ਜਿਥੇ ਹੌਸਲੇ ਹੁੰਦੇ ਉੱਥੇ ਰਾਹ ਆਪਣੇ ਆਪ ਹੀ ਬਣ ਜਾਂਦੇ ਨੇ ਗੁਰਦਾਸਪੁਰ ਦੇ ਗੁਰਸਿੱਖ ਮਾਤਾ ਸੁਨੀਤਾ ਦੀ ਜ਼ਿੰਦਗੀ ਵੀ ਇਸੇ ਹੌਸਲੇ ਦੀ ਇੱਕ ਵੱਡੀ ਮਿਸਾਲ ਹੈ ਸੁਨੀਤਾ ਦੇ ਪਿਤਾ ਦੀ ਮੌਤ ਸੜਕ ਹਾਸੇ ਦੇ ਵਿੱਚ ਹੋਈ ਸੀ 6 ਮਹੀਨੇ ਪਹਿਲਾਂ ਪਰ ਇਹ ਦੁੱਖ ਉਸ ਨੂੰ ਉਹੜ ਨਹੀਂ ਸਕਿਆ ਸਿਰਫ 2 ਮਹੀਨੇ ਵਿੱਚ ਹੀ ਸੁਨੀਤਾ ਨੇ ਆਪਣੇ ਦੁੱਖ ਨੂੰ ਆਪਣੀ ਤਾਕਤ ਬਣਾਇਆ ਤੇ ਈ ਰਿਕਸ਼ਾ ਚਲਾਉਣ ਦੀ ਹਿੰਮਤ ਦਿਖਾਈ ਤਾਂ ਜੋ ਉਹ ਆਪਣੇ ਦੋ ਗੁਰਸਿੱਖ ਬੱਚਿਆਂ ਨੂੰ ਚੰਗਾ ਪਵਿੱਖ ਦੇ ਸਕੇ ਉਸਦੇ ਪਤੀ ਪਹਿਲਾਂ ਗਵਾਂ ਦਾ ਵਪਾਰ ਕਰਦੇ ਸੀ ਫਿਰ ਦਿਲ ਦੀ ਬਿਮਾਰੀ ਤੋਂ ਬਾਅਦ ਈ ਰਿਕਸ਼ਾ ਚਲਾਉਣ ਲੱਗ ਪਏ ਹੁਣ ਉਹੀ ਰਿਕਸ਼ਾ ਸੁਨੀਤਾ ਲਈ ਇੱਕ ਸਾਧਨ ਬਣ ਚੁੱਕਾ ਹੈ ਮਿਹਨਤ ਦਾ ਅਸਲੀ ਦਾਤਾ ਤੇ ਮਾਂ ਦੇ ਪਿਆਰ ਦਾ ਸਾਧਨ ਘਟਨੇ ਪਰ ਪਰੋਸਾ ਵੱਡਾ ਸੁਨੀਤਾ ਨੂੰ ਪੂਰਾ ਯਕੀਨ ਹੈ ਕਿ ਵਾਹਿਗੁਰੂ ਕਦੇ ਵੀ ਆਪਣੇ ਭਗਤਾਂ ਨੂੰ ਇਕੱਲਾ ਨਹੀਂ ਛੱਡਦਾ ਉਹਨਾਂ ਦਾ ਕੰਮ ਸੀ ਪਹਿਲੇ ਪਸ਼ੂ ਰੱਖੇ ਹੋਏ ਸੀ ਇਹ ਉਹਨਾਂ ਦਾ ਦੁੱਧ ਵੇਚਣਾ ਚਾਹੇ ਉਹਨਾਂ ਨੇ ਬਾਹਰ ਅੰਦਰ ਦਾ ਕਰ ਲੈਣਾ ਦੋਕ ਪੈਨਸਲ ਪਹਿਲੇ ਉਹਨਾਂ ਦੇ ਹੱਡ ਦੀ ਪ੍ਰੋਬਲਮ ਆਨ ਕਰਕੇ ਸਟੈਂਡ ਪਿਆ ਫਿਰ ਉਹਨਾਂ ਨੇ ਪਸ਼ੂ ਵਗੈਰਾ ਦਾ ਕੰਮ ਛੱਡ ਦਿੱਤਾ ਸੀ ਫਿਰ ਇਰਖਾ ਲਗਾ ਲਿਆ ਸੀ ਕਿ ਚਲੋ ਕੋਈ ਵੇਟ ਨਾ ਚੁੱਕਣਾ ਪਵੇ ਜਦੋਂ ਇਹ ਚਲਾਉਣਾ ਸ਼ੁਰੂ ਕੀਤਾ ਹੈ ਇਸ ਸਾਲ ਡੇਢ ਸਾਲ ਹੀ ਹੈ ਉਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਦੇ ਕਾਰਨ ਉਹਨਾਂ ਦੀ ਵੀ ਬਾਈਦਨ ਬਾਅਦ ਡੈਥ ਹੋ ਗਈ ਤੁਹਾਨੂੰ ਇਹ ਰਿਕਸ਼ਾ ਚਲਾਉਣ ਦੀ ਲੋੜ ਕਿੱਦਾਂ ਵੀ ਘੱਟ ਤੋਂ ਘੱਟ ਹੋਵੇ ਮੇਰੇ ਬੇਟਾ ਇੱਕ ਬੇਟੀ ਹੈ ਔਰ ਮੈਂ ਸੋਚਿਆ ਕਿ ਕਿਸੇ ਦੇ ਕੰਮ ਕਰਨ ਨਾਲੋਂ ਖੁਦ ਦਾ ਕੰਮ ਕੀਤਾ ਜਾਵੇ ਔਰ ਆਪਣੀ ਸਰਦਾਰੀ ਕਾਇਮ ਰੱਖੀ ਜਾਵੇ ਇਸ ਕਰਕੇ ਮੈਂ ਇਹ ਰਿਕਸ਼ੇ ਨੂੰ ਪਾਇਓਰਟੀ ਦਿੰਦੀ ਆ ਉਹ ਵੀ ਅੰਮ੍ਰਿਤਾਰੀ ਸੀ ਤੁਸੀਂ ਵੀ ਹੋਮੇਦਾਰੀ ਮੇਰਾ ਸਾਰਾ ਪਰਿਵਾਰ ਅਮਰ ਤਾਂ ਰਹੀ ਹੈ ਜੀ ਦੇ ਉਹਨਾਂ ਦੇ ਇਲਾਜ ਚ ਕੋਈ ਉਮਕਨ ਨਹੀਂ ਆਈ ਜਿਸਲੇ ਉਹਨਾਂ ਦਾ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਇਲਾਜ ਕਿਉਂਕਿ ਤੁਸੀਂ ਦੱਸਿਆ ਪਹਿਲੇ ਹੀ ਕਾਫੀ ਪੈਸਾ ਖਰਚ ਹੋ ਚੁੱਕਿਆ ਸੀ ਹਾਰਟ ਪ੍ਰੋਬਲਮ ਤੇ ਜੀ ਜੀ ਜਦੋਂ ਹਾਰਟ ਦੀ ਵੀ ਦਿੱਕਤ ਆਈ ਉਦੋਂ ਵੀ ਮੈਨੂੰ ਬਾਰੋਂ ਸੰਸਥਾ ਅੰਬੇਸਰ ਤੋਂ ਆ ਉਹਨਾਂ ਨੇ ਮੇਰੀ ਹੈਲਪ ਕੀਤੀ ਸੀਗੀ ਔਰ ਮੇਰੀ ਫੈਮਲੀ ਨੇ ਵੀ ਮੈਨੂੰ ਸਪੋਰਟ ਕੀਤੀ ਸੀ ਅਗਰ ਹੂੰ ਵੀ ਇਸ ਜ਼ਰੂਰਤ ਪਈ ਤੇ ਮੇਰੀ ਫੈਮਿਲੀ ਨੇ ਵੀ ਸਪੋਰਟ ਕੀਤੀ ਔਰ ਜਿੰਨਾ ਕੋਲ ਐਕਸੀਡੈਂਟ ਹੋਇਆ ਸੀ ਉਹਨਾਂ ਨੇ ਹੀ ਇਲਾਜ ਕਰਵਾਇਆ ਸੀ। ਫਿਰ ਤੁਸੀਂ ਈ ਰਿਕਸ਼ਾ ਕਿਦੋਂ ਬੜੇ ਹਿੱਦੋਂ ਚਲਾਉਂਦੇ? ਮੈਨੂੰ ਈ ਰਿਕਸ਼ਾ ਚਲਾਉਂਦਿਆਂ 3-4 ਮਹੀਨੇ ਚੱਲੇ ਆ। ਡੈਥ ਤੋਂ ਬਾਅਦ। ਹਾਂਜੀ ਹਾਂਜੀ। ਕਿੱਦਾਂ ਦੀ ਮਨ ਲਾਈਫ ਚੱਲ ਰਹੀ ਹੈ? ਕਿੰਨਾ ਕੁ ਪ੍ਰੋਬਲਮ ਹੋ ਗਈ ਹੈ ਵਿੱਚ ਬਾਰੇ। ਤੁਹਾਨੂੰ ਪਤਾ ਹੈ ਇੱਕ ਲੇਡੀਜ਼ ਵਾਸਤੇ ਬੜਾ ਸਟਰਗਲ ਹੈ। ਬਟ ਮੇਰੇ ਗੁਰੂ ਸਾਹਿਬ ਮੇਰੇ ਨਾਲ ਨੇ ਮੈਨੂੰ ਉਹਨਾਂ ਦਾ ਬੜਾ ਹੌਸਲਾ ਬਾਨੀ ਔਰ ਬਾਨੇ ਨਾਲ ਮੈਨੂੰ ਗੁਰੂ ਸਾਹਿਬ ਦੇ ਭਰੋਸਾ ਹੋਣ ਕਰਕੇ ਇਹ ਸਟੈਪ ਚੁੱਕਿਆ ਆ ਮੈਂ ਬੜੀ ਬੜੀ ਹਿੰਮਤ ਦੀ ਗੱਲ ਹੈ 2 ਮਹੀਨੇ ਪਹਿਲੇ ਬਹੁਤ ਬੜੀ ਦਿੱਕਤ ਹੁੰਦੀ ਔਰ ਫੇਹੀ ਇਹ ਦੇਖ ਕੇ ਚਲਾ ਕੇ ਆਪਣੇ ਬੱਚਾ ਨੂੰ ਪੜਾ ਵੀ ਰਿਹਾ ਪਾਲ ਵੀ ਰਿਹਾ ਲੋਕਾਂ ਲਈ ਕੀ ਮੈਸੇਜ ਹੈ ਕੀ ਕਹਿਣਾ ਚਾਹੂੰ ਜਿਹੜੇ ਮਨਸਰ ਮੈਂ ਤੇ ਇਹ ਬੋਲਾਂਗੀ ਅਗਰ ਆਪਣੇ ਗੁਰੂ ਪਾਸ਼ਾ ਉੱਤੇ ਭਰੋਸਾ ਸਾਡੇ ਸੰਤ ਢੱਡਰੀਆਂ ਵਾਲੇ ਆ ਜਿਹੜੇ ਉਹ ਬਹੁਤ ਸਪੋਰਟ ਕਰਦੇ ਆ ਕਹਿੰਦੇ ਆਪਣੀ ਹਿੰਮਤ ਨਹੀਂ ਛੱਡਨੀ ਸਟਰੋਂਗ ਹੋਵੋ ਹਰ ਲੇਡੀਜ਼ ਯੰਗ ਬਣ ਕੇ ਸਟਰੋਂਗ ਬਣ ਕੇ ਇਹ ਕੰਮ ਕਰ ਸਕਦੀ ਹੈ ਜਿਹੜੇ ਕਿਸੇ ਦੇ ਅੱਗੇ ਤਲੀ ਨਾ ਢਾਓ ਖੁਦ ਮਿਹਨਤ ਕਰੋ ਤੇ ਮੈਂ ਉਹਨਾਂ ਦੀ ਸੋਚ ਤੇ ਹੀ ਇਹ ਪੈਰਾ ਦਿੰਦੀ ਪਈ ਆ